ਜਿਹੜੀ ਆ ਸੜਕ ਜਾਂਦੀ ਹੈ, ਕਿਲੋਮੀਟਰ ਦੀ ਸੜਕ ਆ, ਇਹ ਤੇ ਚਾਰ ਘਰਾਂ ਦੀ ਕਣਕ ਖਰਾਬ ਹੋਈ ਆ। ਇੱਕ ਨੇ ਮੰਨ ਲਓ ਦਸ ਕਿੱਲੇ ਦੁਬਾਰਾ ਬੀਜਿਆ, ਉਹ ਆਪਣੇ ਬਰਾਬਰ ਦੀ ਬੀਜੀ ਹੋਈ ਕਣਕ ਆ ਇਹ। ਹੁਣ ਤੁਹਾਨੂੰ ਇੱਕ ਹੋਰ ਖੇਤ ਦਿਖਾਉਣਾ ਇਹਦੇ ਨਾਲ ਦਾ ਹੀ, ਇਹ ਤੋਂ ਹਫ਼ਤਾ ਪਹਿਲਾਂ ਦਾ ਬੀਜਿਆ ਹੋਇਆ। ਜਿਨ੍ਹਾਂ ਦੇ ਆਪਾਂ ਉੱਥੇ ਖੜੇ ਆਏ ਆ, ਹੁਣ ਉਹਨਾਂ ਦੀ ਕਣਕ ਦਿਖਾ ਕੇ ਲਿਆਉਣਾ ਤੁਹਾਨੂੰ, ਜਿਹੜੀ ਉਹਨਾਂ ਨੇ ਸੱਤ ਤੋਂ ਅੱਠ ਕਿੱਲਿਆਂ ਦੇ ਵਿੱਚ ਵਿੱਚ ਜਿਹੜੀ ਦੁਬਾਰਾ ਬੀਜੀ ਆ ਇਸ ਮੋਟਰ ਤੇ ਕੱਲੀ ਤੇ। ਹੁਣ ਜੇ ਆਪਾਂ ਕਹਿੰਦੇ ਆ ਵੀ ਰੌਣੀ ਕਰਕੇ ਬੀਜਣੀ ਚਾਹੀਦੀ ਆ, ਹੁਣ ਆ ਵੀ ਦੇਖ ਲਓ, ਆਹ ਤਾਂ ਮੰਨਿਆ ਆਪਾਂ ਵੀ ਉਹ ਪਾਣੀ ਭਰ ਕੇ ਛਿੱਟਾ ਮਾਰਿਆ ਹੋਇਆ ਸੀਗਾ, ਪਿਛਲੇ ਸਾਲ ਵੀ ਇੱਥੇ ਐਵੇਂ ਬੀਜੀ ਇਹਨਾਂ ਨੇ। ਜਿਹੜਾ ਆਹ ਖੇਤ ਆ, ਇਹ ਖੇਤ ਚੌਲ ਪਹਿਲਾਂ ਅਗੇਤੇ ਵੱਢ ਕੇ ਰੌਣੀ ਕਰਕੇ ਖੇਤ ਬੀਜਿਆ ਹੋਇਆ ਸੀ। ਵਜ੍ਹਾ ਕੀ? ਘਰੇ ਆਪਾਂ ਕਰਤੀ ਖੇਤੀਬਾੜੀ ਲਈ ਜਗ੍ਹਾ ਤਿਆਰ, ਪਾਲਕ ਮੇਥੇ ਜੇ ਹੋ ਜਾ ਕਰਨਗੇ, ਦੇਸੀ ਰਿਓ ਵੀ ਕੱਢਤਾ। ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਵੀ ਬਾਅਦ ਸਾਡਾ ਬੈਠਾ ਖੇਡਦਾ ਮਿੱਟੀ 'ਚ। ਅਸੀਂ ਆਏ ਹੋਏ ਸੀਗੇ ਘਰੇ, ਦਰਖਤ ਛਾਂਗੇ ਸੀ ਦਸ ਦਿਨ ਪਹਿਲਾਂ, ਮੁੜ ਕੇ ਟਾਈਮ ਹੀ ਨਹੀਂ ਲੱਗਿਆ, ਦਸ ਦਿਨ ਹੋ ਗਏ ਕਿਸੇ ਕੰਮ 'ਚ ਬਿਜੀ ਸੀਗੇ। ਅੱਜ ਲਾਉਣ ਆਇਆ, ਪੱਤੇ ਪੁੱਤੇ ਸੁੱਕ ਗਏ, ਇਸ ਕਰਕੇ ਵੀਡੀਓ ਨਹੀਂ ਬਣਾ ਸਕੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦਿਓ ਬਈ, ਬੁਲਾਓ ਬਈ ਸਤਿ ਸ਼੍ਰੀ ਅਕਾਲ। ਪੁੱਛ ਕੇ ਕਿੱਦਾਂ ਸਾਰੇ ਠੀਕ ਹੋ?
ਠੀਕ ਆ।
ਕਿ ਮੈਂ ਵੀ ਠੀਕ ਆ।
ਮੈਂ ਵੀ ਠੀਕ ਆ।
ਕੀ ਕਰਦਾ ਮੇਰਾ ਪੁੱਤ?
ਮਿੱਟੀ ਖੇਡਦਾ।
ਮਿੱਟੀ 'ਚ ਖੇਲਦਾ? ਨਹੀਂ, ਮਿੱਟੀ ਨਹੀਂ ਪਾਉਣੀ, ਮਿੱਟੀ ਨਹੀਂ ਪਾਉਣੀ, ਫੋਨ 'ਚ ਪੈ ਜੂ, ਉਹਨਾਂ ਤੇ ਨਹੀਂ ਪੈਣੀ, ਫੋਨ 'ਚ ਪੈ ਜੂ।
ਤੁਹਾਡੇ ਮਿੱਟੀ ਪਾਇਆ।
ਅੱਜ ਇਹ ਵੀ ਕਈ ਦਿਨਾਂ ਬਾਅਦ, ਮੰਨ ਲਓ ਜਿੱਦਣ ਦੀ ਕਣਕ ਜੰਮੀ ਹੈ, ਇੱਕ ਅੱਧੀ ਵਾਰੀ ਵਿੱਚ ਗੇੜਾ ਲੱਗਿਆ ਹੋਣਾ, ਤੇ ਕਣਕ ਸੋਹਣੀ ਜੰਮੀ ਸਾਰੀ, ਚਾਰੇ ਪਾਸੇ ਹਰਿਆਲੀ ਹਰਿਆਲੀ। ਇਧਰੋਂ ਸੂਰਜ ਦੂਜੇ ਪਾਸੇ ਕਰੇ ਘੱਟ ਦੀਂਦੀ ਆ ਨਾ, ਤੇ ਇਧਰ ਨੂੰ ਸੋਹਣੀ ਦੀਂਦੀ ਆ। ਬਾਕੀ ਬਹੁਤ ਵਧੀਆ ਸੈੱਟ ਆ ਸਾਰਾ ਕੰਮਕਾਰ, ਕਣਕ ਸਾਰੀ ਸੋਹਣੀ ਜੰਮੀ। ਪੰਜ ਚਾਰ ਦਿਨ ਤੱਕ ਪਾਣੀ ਵਾਲਾ ਕੰਮ ਹੋ ਜੂ, ਪੰਜ ਚਾਰ ਦਿਨ ਤੱਕ ਪਾਣੀ ਲਾਵਾਂਗੇ, ਫਿਰ ਦੇਖਦੇ ਆਂ ਗਾਹਾਂ ਕੀ ਕੰਮਕਾਰ ਕਾਰੋਬਾਰ ਚੱਲਦੇ ਆ ਜੀ। ਮੈਂ ਵੀ ਸੱਜਣੋ ਤੁਹਾਨੂੰ ਦਿਖਾਈਏ, ਘਰੇ ਆਪਾਂ ਕਰਤੀ ਖੇਤੀਬਾੜੀ ਲਈ ਜਗ੍ਹਾ ਤਿਆਰ, ਪਾਲਕ ਮੇਥੇ ਜੇ ਹੋ ਜਾ ਕਰਨਗੇ। ਮਿੱਟੀ ਲੈ ਕੇ ਆਏ ਸੀ ਪਹਿਲਾਂ ਚੱਕ ਕੇ, ਇਹ ਇੱਥੋਂ ਤੋਂ ਲੈ ਕੇ ਉਹ ਤੱਕ ਸਾਰੀ ਖੋਲਣੀ ਰੈਡੀ ਕਰਤੀ। ਜਿੰਨੀ ਮਿੱਟੀ ਸੀ, ਚਲੋ ਕਿੰਨੇ ਥੈਲੇ ਸੀ, ਟਰੈਕਟਰ ਖੜਾ ਹੁੰਦਾ ਆਇਆ, ਸਾਰੀ ਮਿੱਟੀ ਇੱਥੇ ਤੱਕ ਪਾਤੀ। ਮੈਂ ਕਿਹਾ ਉਧਰ ਪਰੇ ਸ਼ੈੱਡ ਦੇ ਥੱਲੇ ਆ ਜਾਣੀ ਆ, ਇੱਧਰ ਇੱਥੇ ਇੱਕ ਜਗ੍ਹਾ ਛਾਂ ਪੈਂਦੀ ਆ ਦੋ ਕੁ ਤਿੰਨ ਫੁੱਟ ਜਗ੍ਹਾ 'ਚ, ਇਹ ਵੀ ਛੱਡਤੀ ਆਪਾਂ, ਵਿਚਾਲੇ ਵਿਚਾਲੇ ਰੈਡੀ ਕਰਤੀ। ਮੋਟਰ ਤੋਂ ਨਾ ਛੇਤੀ ਚੀਜ਼ ਤੋੜ, ਹੁਣ ਆਪ ਜਾਵਾਂਗੇ ਤਾਂ ਟੁੱਟਦੀ ਆ, ਬੁੜੀਆਂ ਦਾ ਜਾ ਨਹੀਂ ਸਕਦੀਆਂ, ਇਸ ਕਰਕੇ ਘਰੇ ਹੀ ਰੈਡੀ ਕਰਤਾ। ਦੋ ਬਿਸਵੇ ਥੋਂ ਕਰਤਾ, ਦੋ ਬਿਸਵੇ ਥੋਂ ਤਿਆਰ ਕਰਤਾ ਘਰੇ ਮਿੱਟੀ ਪਾ ਕੇ। ਹੁਣ ਸੋਹਣੀ ਬਾੜੀ ਹੋ ਜਾ ਕਰੂ। ਮੇਥੇ, ਪਾਲਕ ਤੇ ਧਨੀਆ, ਹੋ ਸਕਦਾ ਵਿੱਚ ਵਿਚਾਲੇ ਵੱਟ ਜੀ ਬਣਾ ਕੇ ਮੂਲੀਆਂ ਵੀ ਲਾ ਦਈਏ ਪੰਜ ਸੱਤ ਕੁ, ਹੈ ਕਿ ਨਹੀਂ। ਤੇ ਟਰੈਕਟਰ ਦੀ ਵੀ ਜਗ੍ਹਾ ਸ਼ਿਫਟ ਕਰਤੀ, ਅੱਗੇ ਟਰੈਕਟਰ ਖੜਦਾ ਸੀ ਇੱਥੇ, ਹੁਣ ਟਰੈਕਟਰ ਵੀ ਸਾਹਮਣੇ ਕਰਤਾ।
ਉਹ ਜਗ੍ਹਾ ਵਾਧੂ ਸੀ। ਪਹਿਲਾਂ ਮੈਂ ਸੋਚਿਆ, ਮੈਂ ਕਿਹਾ ਟਰਾਲੀ ਲਾ ਦਈਏ ਉੱਥੇ, ਫਿਰ ਟਰਾਲੀ ਨਾ ਬੈਕ ਕਰਨੀ ਔਖੀ ਹੋ ਜਾਣੀ ਥੋੜਾ, ਸਿੱਧੀ ਤਾਂ ਲੰਘ ਜੂਗੀ, ਫਿਰ ਬੈਗ ਮੈਂ ਕਿਹਾ ਔਖੀ ਲੈ ਕੇ ਜਾਵਾਂਗੇ ਉੱਥੇ ਤੱਕ, ਵੀ ਟਰਾਲੀ ਇੱਥੇ ਹੀ ਖੜੀ ਰਹਿਣ ਦਿੰਦੇ ਆ। ਇੱਧਰ ਮੂਹਰਲੇ ਪਾਸੇ ਸਕੂਟਰੀ ਵਾਲੀ ਸਾਈਡ ਗੱਡੀ ਲਾ ਦਿਆ ਕਰਾਂਗੇ ਇੱਧਰ, ਤੇ ਸੋਹਣਾ ਸਰਜੂ। ਖਾਲੀ ਪਈ ਸੀ ਜਗ੍ਹਾ, ਟਰੈਕਟਰ ਪੂਰਾ ਐਨ ਵਧੀਆ ਫਿੱਟ ਆ ਗਿਆ ਉੱਥੇ ਪਿੱਛੇ। ਲਓ ਬਈ, ਦੇਸੀ ਰਿਓ ਵੀ ਕੱਢਤਾ, ਤਿੰਨ ਟਰਾਲੀਆਂ ਕਰਤੀਆਂ, ਆ ਤੀਜੀ ਟਰਾਲੀ ਲਿਆਂਦੀ ਆ ਭਰ ਕੇ। ਇਹ ਆਪਣਾ ਰਿਓ ਜਦੋਂ ਦੇ ਡੰਗਰ ਵੇਚਿਆ ਸਮਝ ਲਓ ਉਦੋਂ ਦਾ ਹੀ ਪਿਆ ਸੀ, ਹੈਗਾ ਤਾਂ ਅੱਧੀ ਕੁ ਟਰਾਲੀ ਦੇ ਗੇੜ ਤੇੜ ਸੀਗਾ, ਯਾਨੀ ਗਲਿਆ ਹੈ ਰਿਓ ਪੂਰਾ ਐਨ ਵਧੀਆ, ਚਾਰ ਸਾਲ ਦਾ ਘੱਟੋ ਘੱਟ ਪਿਆ ਹੋਣਾ ਇਹ। ਉਹਦੀ ਵਰਤੋਂ ਕਰੀ ਗਈ ਅੱਜ ਫਿਰ। ਦੇਖੋ ਤਾਂ ਘੈਂਟ ਆ ਕੰਮ ਕਿ ਹੋਰ ਪਾ ਦੇਣਾ ਚਾਹੀਦਾ, ਮੇਰੇ ਹਿਸਾਬ ਨਾਲ ਤਾਂ ਬਹੁਤ ਆ, ਫੁੱਟ ਫੁੱਟ ਮਿੱਟੀ ਹੋ ਗਈ। ਬਾਕੀ ਉੱਪਰ ਤਿੰਨ ਟਰਾਲੀਆਂ ਰਿਓ ਦੀਆਂ ਕਰਤੀਆਂ ਵਾਲੀਆਂ। ਹੁਣ ਤੁਹਾਨੂੰ ਬਿਜਾਈ ਕਰਕੇ ਦਿਖਾਵਾਂਗੇ ਇਹ ਤੋਂ ਬਾਅਦ ਵਾਲਾ ਪ੍ਰੋਸੈਸ ਜਿਹੜਾ ਵੀ ਕਿਹੜੇ ਕਿਹੜੇ ਕਿਆਰੇ 'ਚ ਕਿੰਨੇ ਕਿਆਰੇ ਬਣਾਵਾਂਗੇ ਇਹਦੇ ਸਾਰੇ, ਤੇ ਕੀ ਕੀ ਬੀਜਿਆ ਜਾਊਗਾ, ਕਿਹੜੀ ਕਿਹੜੀ ਫਸਲ ਬੀਜਾਂਗੇ। ਲੈ ਬਈ ਸੱਜਣੋ, ਬਣਾਤੀ ਕਿਆਰੀ, ਕਰਤੀ ਤਿਆਰ ਸਾਰੀ, ਗੁੱਡ ਗਡਈਆ ਕਰਕੇ ਐਨ ਵਧੀਆ ਸਾਰਾ ਬਣਾਤਾ। ਹੁਣ ਲੱਗੇ ਆ ਇਹ 'ਚ ਇੱਥੇ ਪਾਲਕ ਤੇ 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 ਧਨੀਆ, ਤਿੰਨ ਚੀਜ਼ਾਂ ਬੀਜਣ। ਹੁਣ ਤੁਹਾਨੂੰ ਦਿਖਾਵਾਂਗੇ ਬੀਜਣ ਤੋਂ ਬਾਅਦ ਜਿੱਦਣ ਜੰਮਿਆ ਆਇਆ ਸਾਰਾ ਵੀ ਕਿੰਨੇ ਕਿੰਨੇ ਕੀ ਜਗ੍ਹਾ ਕੀ ਬਣਿਆ। ਇਹਨੂੰ ਪਾਣੀ ਲਾਏ ਨੂੰ ਅੱਜ ਚਾਰ ਚੌਥਾ ਚੌਥਾ ਦਿਨ ਆ ਸ਼ਾਇਦ, ਚਾਰ ਦਿਨ ਬਾਅਦ ਬਣਿਆ। ਊਂ ਤਾਂ ਗੁੱਡ ਨਹੀਂ ਸੀ ਹੁੰਦਾ, ਲੋਟ ਨਹੀਂ ਸੀ ਆਉਂਦਾ ਕਿਸੇ ਲੋਟ, ਖੁਰਪੇ ਨਾਲ ਵੀ ਡਲੇ ਜਿਹੇ ਬਣਦੇ ਸੀ। ਫਿਰ ਇੱਥੋਂ ਡਲੇ ਕੱਢ ਕੱਢ ਕੇ ਕੰਧ 'ਚ ਮਾਰੇ, ਸਾਰੇ ਡਲੇ ਫੁੱਟ ਕੇ ਫਿਰ ਥੱਲੇ ਵਾਲੀ ਮਿੱਟੀ ਨਾਲ ਵਿੱਚ ਰਲਾਤਾ, ਡੰਡੇ ਨਾਲ ਗੇੜਾ ਦੇਤਾ ਵਿੱਚ ਆਹ ਵਾਲੇ ਨਾਲ। ਹੁਣ ਬਿਜਾਈ ਕਰ ਦਈਏ। ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਚੱਲੇ ਆ ਯੂਰੀਆ ਚੱਕਣ ਸੁਸਾਇਟੀ ਚੋਂ, ਤੇ ਹੁਣ ਬਸ ਇੱਕ ਦੋ ਦਿਨਾਂ ਤੱਕ ਯੂਰੀਆ ਪਾਉਣ ਦੀ ਉਮੀਦ ਆ, ਪਾਵਾਂਗੇ। ਫਿਰ ਦੇਖਦੇ ਆ ਗਾਹਾਂ ਕੀ ਰੰਗ ਢੰਗ ਚੱਲਦਾ। ਕਣਕ ਵੀ ਹੋ ਗਈ ਆਪਣੀ ਭਾਈ, ਰੱਬ ਤੁਹਾਡਾ ਭਲਾ ਕਰੇ, ਪੱਚੀਆਂ ਕੁ ਦਿਨਾਂ ਦੀ, ਪੱਚੀ ਛੱਬੀ ਕੁ ਦਿਨਾਂ ਦੀ ਆਪਣੀ ਘਰੇ ਫਸਲਬਾੜੀ ਪੂਰੀ ਵਧੀਆ ਹੋ ਗਈ। ਮਾਰੋ ਨਿਗਾਹ, ਮੇਥੇ, ਪਾਲਕ, ਧਨੀਆ ਜੀ, ਧਨੀਆ ਜੀ ਦੂਰੋਂ ਘੱਟ ਦਿੰਦੇ ਆ, ਹੈਗਾ ਸੋਹਣਾ ਹੋਇਆ ਹੈ। ਚੱਕ ਲਿਆਈਏ ਯੂਰੀਆ, ਫਿਰ ਮਿਲਾਉਂਦੇ ਆ ਤੁਹਾਨੂੰ, ਕਰਦੇ ਆ ਗਾਂਹ ਵਾਲੀ ਕੋਈ ਗੱਲਬਾਤ ਕਿੱਦਾਂ ਹੁੰਦੀ ਆ। ਸੁਸਾਇਟੀ ਜਾ ਕੇ ਦੇਖਦੇ ਆ। ਪਹਿਲਾਂ ਟਰੈਕਟਰ ਤੇ ਮਾਰੀਏ ਕੱਪੜਾ। ਓ ਵਾਹਿਗੁਰੂ, ਚਾਬੀ ਕਿੱਥੇ ਰੱਖਤੀ, ਗੱਡੀ ਦੁਬਾਰਾ ਲੌਕ ਹੋ ਗਈ। ਚੱਲੀਏ ਜੀ, ਟਰੈਕਟਰ ਤੇ ਮਾਰ ਲਿਆ ਕੱਪੜਾ, ਕਰਤਾ ਓਕੇ ਰਿਪੋਰਟ ਕੰਮ। ਸਕੰਜਾ ਸਕੰਜਾ ਕੱਲ ਦਾ ਹੀ ਪਾਇਆ ਖੜਾ। ਚਲੋ ਸਕੰਜਾ ਜੀ ਉੱਪਰ। ਆ ਗੇਟ ਬੰਦ ਕਰ ਲਿਓ ਬਈ। ਪਹਿਲਾਂ ਇੱਧਰ ਨਿਗਾਹ ਮਾਰੋ, ਫਿਰ ਇੱਧਰ ਨਿਗਾਹ ਮਾਰੋ, ਫਿਰ ਟਰੈਕਟਰ ਬਾਹਰ ਕੱਢੋ।
ਪੰਦਰਾਂ ਥੈਲੇ ਪਾ ਲਿਆਂਦੇ, ਬਾਕੀ ਹੁਣ ਇੱਕ ਰਿਓ ਪਾ ਕੇ ਫੇਰ ਚੱਕ ਲਿਆਵਾਂਗੇ ਬਾਅਦ ਚ। ਸੱਜਣੋਂ ਆਏ ਹੋਏ ਆ ਮੋਟਰ ਤੇ, ਆਹ ਆਪਣੇ ਵਾਲੀ ਕਣਕ ਰੌਣੀ ਕਰਕੇ ਬੀਜੀ ਹੋਈ ਆ, ਹੈਗੀਆਂ ਬਿਨਾਂ ਰੌਣੀ ਵਾਲੀਆਂ। ਤੇ ਆਹ ਦੇਖੋ ਇੱਧਰ ਆਹ ਕਿਆਰਾ ਦੁਬਾਰਾ ਬੀਜਣਾ ਪੈ ਗਿਆ। ਆਹ ਨਾਲ ਦੀ ਕਣਕ ਖੜੀ, ਇੱਕੋ ਦਿਨ ਦੀ ਬੀਜੀ ਹੋਈ ਸੀ, ਇਹਦਾ ਜੰਮ ਜੁੰਮ ਇਹੋ ਜਿਹਾ ਹੀ ਸੀ, ਗੱਲਬਾਤ ਬਣੀ ਨਹੀਂ, ਦੁਬਾਰਾ ਬੀਜਿਆ। ਇੱਕ ਉਹ ਪਰਲੇ ਸਿਰੇ ਤੇ ਦੇਖੋ ਕਿਆਰਾ, ਉਹ ਪਰਲੇ ਖੇਤ ਦੇ ਨਾਲ ਦਾ ਜਿਹੜਾ ਇੱਧਰਲੇ ਪਾਸੇ ਹੁਣ ਦੀਂਦਾ, ਉਹਦੇ ਨਾਲ ਦਾ ਸੀ, ਉਹ ਵੀ ਉਹਨਾਂ ਨੇ ਵਾਹ ਕੇ ਦੁਬਾਰਾ ਬੀਜਣਾ ਪੈ ਗਿਆ। ਮੂੰਹ ਹੀ ਨਹੀਂ ਸੀ ਲੱਗਦੀ, ਜੰਮ ਹੀ ਹੈ ਨਹੀਂ ਸੀ ਕਣਕ ਦਾ। ਇਹਦਾ ਫਰਕ ਬੜਾ ਪੈਂਦਾ, ਆਪਾਂ ਕਹਿ ਦਿੰਦੇ ਹਾਂ ਰੌਣੀ ਕਰਕੇ ਜੀ ਲੇਟ ਹੁੰਦਾ, ਐਂ ਹੁੰਦਾ, ਪਰ ਜਿਹੜਾ ਸਵਾਦ ਰੌਣੀ ਵਾਲਾ ਨਾ ਉਹ ਤਾਂ ਆਪਾਂ ਚੈੱਕ ਕਰ ਲਿਆ। ਆਪਾਂ ਅੱਗੇ ਬੀਜ ਦਿੰਦੇ ਪੰਜ ਚਾਰ ਕਿੱਲੇ ਰੌਣੀ ਕਰਕੇ ਵੀ ਗਾਂਹ ਪਾਣੀ ਲੱਗਣ ਨੂੰ ਸੌਖਾ ਰਹਿੰਦਾ। ਖੜਾ ਨਾ ਦਾਣਾ ਦਾਣਾ ਦੇ ਲੋ ਜੰਮਿਆ ਹੈ, ਨਾਲੇ ਸ਼ਾਹ ਕਾਲੇ ਰੰਗ 'ਚ ਖੜੀ ਆ। ਘੱਟੋ ਘੱਟ ਪੱਚੀ ਛੱਬੀ ਦਿਨ ਦੀ ਕਣਕ ਹੋ ਗਈ, ਕਿਤੇ ਵੀ ਕੋਈ ਇਹ ਨਹੀਂ ਹੈਗਾ ਵੀ ਮੂੰਹ ਜਾਂ ਮੋੜਦੀ ਹੋਵੇ, ਨਹੀਂ ਪਹਾ ਜਿਹੜੀ ਉਸੇ ਗਿੱਲ 'ਚ ਬੀਜੀ ਹੁੰਦੀ ਆ, ਪੰਦਰਾਂ ਦਿਨਾਂ ਬਾਅਦ ਮੰਗਣ ਲੱਗ ਜਾਂਦੀ ਆ ਪਾਣੀ, ਵੀ ਸੁੱਕਣ ਲੱਗ ਜਾਂਦੀ, ਦੁਪਹਿਰ ਵੇਲੇ ਦਿਖਣ ਲੱਗ ਜਾਂਦੀ ਵੀ ਸੁੱਕਦੀ ਆ। ਮਤਲਬ ਖੜੀ ਆ ਨਾ ਪੂਰੀ ਟੈਕ ਚੈਨ ਹਰੇ ਬਾਈ 'ਚ, ਫਰਕ ਕੋਈ ਬਾਹਲਾ ਨਹੀਂ ਹੈਗਾ। ਜਿਹੜੀਆਂ ਕਣਕਾਂ ਆਪਣੇ ਤੋਂ ਵੀਹ ਦਿਨ ਪਹਿਲਾਂ ਦੀਆਂ ਬੀਜੀਆਂ ਹੋਈਆਂ ਨੇ, ਉਹ ਪਾਣੀ ਲੱਗਣ ਤੋਂ ਬਾਅਦ ਇਹੋ ਜਿਹੀਆਂ ਹੀ ਖੜੀਆਂ ਨੇ, ਕੋਈ ਬਾਹਲਾ ਫਰਕ ਨਹੀਂ ਪਿਆ ਉਹਨਾਂ ਦਾ। ਆ ਦੋ ਬੰਦਿਆਂ ਨੇ ਆਪਣੇ ਕਣਕ ਦੁਬਾਰਾ ਬੀਜਤੀ। ਹੋਰ ਵੀ ਇੱਧਰ ਗੇੜਾ ਕੱਢ ਕੇ ਆਉਂਦੇ ਆ, ਦੇਖਦੇ ਆ ਕੀ ਸਿਸਟਮ ਆ। ਲਓ ਆ ਵੀ ਦੇਖ ਲਓ ਪਿਆ ਨਾ ਵਿੱਚ ਵਿੱਚ ਖਾਲੀ ਥਾਂ, ਕਿੰਨੀਆਂ ਕਿੰਨੀਆਂ ਕਈ ਕਈ ਸਿਆੜ ਖਾਲੀ ਪਏ ਨੇ, ਕਰ ਲਓ ਚੈੱਕ। ਪਰਲੀ ਕਣਕ ਪੂਰੀ ਐਨ ਟੈਕ 'ਚ ਖੜੀ ਆ, ਜੰਮੀ ਖੜੀ ਆ, ਹੈ ਇੱਕੋ ਦਿਨ ਦੀ ਇਕੱਠੀ ਬੀਜੀ ਹੋਈ, ਜਮਾਂ ਹੀ ਖਾਲੀ ਪਿਆ ਵਿੱਚ ਥਾਂ। ਕਦੇ ਬੰਦਾ ਸੋਚਦਾ ਭਿਉਂ ਕੇ ਦਾਣੇ ਸਿੱਟ ਲਈਏ, ਪਾਣੀ ਲਾ ਲਈਏ, ਸਿਆੜ ਮੂਹਰੇ ਬੀਜ ਦਈਏ, ਬਹੁਤ ਕੁਝ ਕਰਨਾ ਪੈਂਦਾ, ਪਰ ਕਾਹਲੀ ਮੂਹਰੇ ਟੋਏ ਵਾਲਾ ਕੰਮ ਹੋ ਜਾਂਦਾ। ਮੈਂ ਆਇਆ ਸੀ ਬੰਦੇ ਨੂੰ ਇੱਧਰ ਸਪਰੇਅ ਵਾਲਿਆਂ ਨੂੰ ਦੇਖਣ, ਖਾਲ ਜਿਹਾ ਘੜਨਾ ਸੀਗਾ, ਪਰ ਇੱਧਰ ਬੰਦੇ ਹੈ ਨਹੀਂ ਉਹ। ਤੁਹਾਨੂੰ ਇੱਕ ਹੋਰ ਦਿਖਾਉਣਾ ਹੁਣ ਉੱਧਰ ਕੀ ਹਾਲਾਤ ਨੇ, ਕਿਵੇਂ ਧਲੀਆਂ ਖਾਲੀ ਪਈਆਂ ਨੇ। ਹੁਣ ਤੁਹਾਨੂੰ ਇੱਕ ਹੋਰ ਖੇਤ ਦਿਖਾਉਣਾ, ਇਹਦੇ ਨਾਲ ਦਾ ਹੀ, ਇਹ ਤੋਂ ਹਫ਼ਤਾ ਪਹਿਲਾਂ ਦਾ ਬੀਜਿਆ ਹੋਇਆ, ਉਹ ਵੀ ਅੱਧ ਤੋਂ ਵੱਧ ਖਾਲੀ ਪਿਆ। ਇਧਰੋਂ ਦੂਰੋਂ ਦੇਖਣ ਨੂੰ ਐਂ ਲੱਗਦਾ ਵੀ ਜਿਵੇਂ ਸਾਰਾ ਭਰਿਆ ਹੁੰਦਾ। ਇਹ ਆ ਲਓ ਦੇਖ ਲਓ, ਕਰ ਲਓ ਚੈੱਕ, ਕਿੰਨਾ ਕਿੰਨਾ ਥਾਂ ਜਮਾਂ ਹੀ ਖਾਲੀ ਹੋ ਪਿਆ।
ਮੰਨ ਕੇ ਚੱਲੋ ਪੰਜਾਹ ਪਰਸੈਂਟ ਕਣਕ ਜੰਮੀ ਆ, ਪੰਜਾਹ ਪਰਸੈਂਟ ਜੰਮੀ ਨਹੀਂ ਹੋਈ। ਇਹ ਮਹੀਨੇ ਤੋਂ ਉੱਪਰ ਦੀ ਕਣਕ ਹੋ ਗਈ, ਇਹਨੂੰ ਪਾਣੀ ਵੀ ਲੱਗ ਚੁੱਕਿਆ ਇੱਕ। ਪਾਣੀ ਲੱਗਣ ਤੋਂ ਬਾਅਦ ਖੇਤ ਬੱਤ ਆ ਗਿਆ। ਲਓ ਕੀ ਕਰੂ ਯਾਰ ਬੰਦਾ। ਕਿੰਨੇ ਖੇਤ ਤੁਹਾਨੂੰ ਦਿਖਾਤੇ, ਦੋ ਨੇ ਤਾਂ ਦੁਬਾਰਾ ਬੀਜਤੀ ਤੇ ਬਾਕੀ ਆ ਜਿਹੜੇ ਹੁਣ ਚੈੱਕ ਕਰਿਆ ਤੁਸੀਂ। ਹੁਣ ਕੀ ਕਹੂ ਬੰਦਾ, ਕੀ ਸੋਚੂ ਇਹਨੂੰ ਹਨਾ। ਸਰਵਰ ਤੁਹਾਡੀ ਉਧਰਲੀ ਕਣਕ ਸਾਰੀ ਸਹੀ ਜੰਮੀ ਹੋਈ ਆ?
ਕਿਹੜਾ?
ਉਧਰਲਾ
ਉਧਰ ਤਾਂ ਦੁਬਾਰਾ ਭੇਜੇ ਫਿਰ।
ਸਾਰੀ ਦੁਬਾਰਾ ਬੀਜੀ ਆ? ਸੱਤ ਦੇ ਸੱਤੇ ਕਿੱਲੇ ਆ ਉਹ।
हाँ हाँ।
ਕੀ ਚੱਕਰ ਪੈ ਗਿਆ, ਦੁਬਾਰਾ ਕਦੋਂ ਬੀਜਣੀ ਪੈ ਗਈ?
ਦੁਬਾਰੇ ਸਰਦਾਰ ਜੀ ਬੀ ਉਹ ਜੋ ਹੈ ਨਾ ਬੀ, ਉਹ ਬੀਜ ਜੋ ਭੀਗ ਭਿਗਾ ਦੇ ਤਾਂ ਕਰਕੇ
ਹਾਂ, ਨਹੀਂ ਬੀ ਕੀ ਕਰਿਆ?
ਭਿਗਾਇਆ ਸੀਗਾ।
ਹਾਂ,
ਭਿਗ ਕੇ ਡਾਲੇ ਪਾਣੀ ਰੁਕ ਗਿਆ ਸੀਗਾ, ਪਾਣੀ ਪਾਣੀ ਖੜ ਗਿਆ, ਉਹ ਕਰਕੇ ਬੀ ਗਲ ਗਿਆ ਵਿੱਚ।
ਅੱਛਾ, ਫਿਰ ਤਾਂ ਸਾਰੇ ਹੀ ਕੰਮ ਲੇਟ ਹੋ ਗਿਆ। ਫਿਰ ਤਾਂ ਘੱਟੋ ਘੱਟ ਵੀਹ ਦਿਨਾਂ ਬਾਅਦ ਬੀਜ ਹੋਈ ਹੋਣੀ ਆ। ਉਸ ਤੋਂ ਬਾਅਦ ਕਦੋਂ ਬੀਜੀ ਆ ਹੁਣ ਉਹ?
ਉਹ ਹੋ ਗਿਆ ਘੱਟੋ ਘੱਟ ਦਸ ਪੰਦਰਾਂ ਰੋਜ਼ ਲੱਗ ਗਿਆ। ਹੁਣ ਤਾਂ ਨਿਕਲ ਗਿਆ ਕਰਾ ਉਹ ਵੀ।
ਆਹਾ, ਫਿਰ ਆਹ ਜਿਹੜਾ ਕਿਆਰਾ ਇਹ ਵੀ ਉਹਦੇ ਨਾਲ ਹੀ ਬੀਜਿਆ ਸੀ?
हाँ जी, ये तो ये पाँच बीजे हैं।
ਅੱਛਾ,
वो वो तो निकल गया वो।
ਉਧਰ ਜਿਹੜੀ ਉਹ ਛਿੱਟਾ ਦੇ ਕੇ ਕਿੰਨੇ ਦਸ ਕਿੱਲੇ ਬੀਜੇ ਸੀ?
हाँ, दस किले।
ਦਸ ਦੇ ਵਿੱਚੋਂ ਆਹੀ ਦੋ ਕਿਆਰੇ ਪਾਸ ਹੋਏ ਆ ਤਿੰਨ, ਬਾਕੀ ਸਾਰੀ ਦੁਬਾਰਾ ਬੀਜਣੀ ਪੈ ਗਈ ਹੈ।
हाँ जी, बाकी वो भी वो भी अमेरिका वाला पास हैगा।
ਹਾਂ, ਉਹ ਉਹ ਜੇ ਪਹਿਲਾਂ ਵਾਲਾ ਸਹੀ ਆ।
वो हैगा। हाँ।
ਯਾਰ ਕੁਦਰਤੀ ਗੱਲ ਆ, ਪਤਾ ਨਹੀਂ ਕੀ ਚੱਕਰ ਆ ਇਹ, ਕਿਉਂ ਐਦਾਂ ਹੁੰਦਾ। ਉਹਦਾ ਕਣਕ ਦਾ ਬੀਜ ਵੀ ਡਬਲ ਪੈ ਗਿਆ, ਰਿਓ ਫਿਰ ਰਿਓ ਵੀ ਦੁਬਾਰਾ ਪਾਇਆ ਹੋਊਗਾ।
नहीं, हल्का सा पाया था।
ਫੇਰ ਵੀ ਚਾਹੇ ਹਲਕਾ ਪਾਇਆ, ਪੱਚੀ ਤੀਹ ਕਿਲੋ ਤਾਂ ਪਾਇਆ ਹੀ ਆ।
हाँ हाँ।
ਖਰਚਾ ਡਬਲ ਪੈ ਗਿਆ ਵਾਹ ਬਹਾਈ ਦਾ, ਹਰ ਚੀਜ਼ ਦਾ। ਬਹੁਤ ਘਰਾਂ ਨੇ ਐਤਕੀਂ ਕਣਕ ਇਹ ਚਿੱਕਰ ਚੱਕਰ ਹੋਇਆ, ਪਹਿਲਾਂ ਬੀਜਤੀ ਚੱਜ ਨਾਲ ਜੰਮ ਨਹੀਂ ਹੋਇਆ। ਆ ਦੇਖ ਲਓ ਹੁਣ ਇੱਕ ਘਰ ਦੀ ਹੋਈ ਜਿਨ੍ਹਾਂ ਦਾ ਆਹ ਵਾਲਾ ਕਿਆਰਾ ਆ ਪਹਿਲਾ, ਇਹ ਆਹ ਵਾਲਾ ਕਿਆਰਾ, ਇਹਨਾਂ ਨੇ ਦਸ ਕਿੱਲੇ ਦੁਬਾਰਾ ਬੀਜਣੇ ਪੈ ਗਏ ਇਹਨਾਂ ਨੂੰ। ਉਹ ਤਾਂ ਤੁਹਾਨੂੰ ਦਿਖਾਇਆ ਹੀ, ਇੱਕ ਉਹ ਹੋ ਗਿਆ ਪਰੇ ਉਹ ਸਿਰੇ ਤੇ, ਤੇ ਉਹਨਾਂ ਨੇ ਤਾਂ ਚਲੋ ਉਹੀ ਕਿਆਰਾ ਬੀਜਿਆ ਜਿਹੜੀ ਪਹਿਲਾਂ ਤੁਹਾਨੂੰ ਦੋ ਘਰਾਂ ਦਿਖਾ ਕੇ। ਮੰਨ ਲਓ ਆਹ ਸੜਕ ਸੜਕ ਜਿਹੜੀ ਆਹ ਸੜਕ ਜਾਂਦੀ ਹੈ, ਕਿਲੋਮੀਟਰ ਦੀ ਸੜਕ ਆ, ਇਹ ਤੇ ਚਾਰ ਘਰਾਂ ਦੀ ਕਣਕ ਖਰਾਬ ਹੋਈ ਆ। ਇੱਕ ਨੇ ਮੰਨ ਲਓ ਦਸ ਕਿੱਲੇ ਦੁਬਾਰਾ ਬੀਜਿਆ, ਉਹਨਾਂ ਦੀ ਹਜੇ ਦੁਬਾਰਾ ਹੈ ਹੀ ਨਹੀਂ ਕੋਈ ਸਿਸਟਮ, ਤੇ ਇੱਕ ਘਰ ਦਾ ਉਹ ਕਿੱਲਾ ਥਾਂ ਹੋ ਗਿਆ ਪਰਲਾ। ਪਤਾ ਨਹੀਂ ਕੀ ਚੱਕਰ ਆ, ਕੁਦਰਤ ਵੱਲੋਂ ਹੋਇਆ ਹੋਇਆ ਜਾਂ ਆਪਣੇ 'ਚ ਕੋਈ ਸਿਸਟਮ ਆ, ਸਮੇਂ 'ਚ ਕੋਈ ਮੌਸਮ 'ਚ ਗੜਬੜ ਆ ਹਨਾ। ਬਾਕੀ ਭਰਾਵਾ ਧਿਆਨ ਰੱਖਿਆ ਕਰੋ, ਡਬਲ ਡਬਲ ਖਰਚੇ ਕਰਨੇ ਬੜੇ ਔਖੇ ਆ। ਇੱਕ ਤਾਂ ਪਹਿਲਾਂ ਝੋਨੇ ਨੇ ਹੀ ਦਿੱਤੀ ਆ ਲੋਕਾਂ ਦੀ, ਝੋਨਾ ਨਹੀਂ ਚੱਜ ਨਾਲ ਨਿਕਲਿਆ, ਰਹਿੰਦਾ ਖੂੰਹਦਾ ਉੱਪਰੋਂ ਕਣਕ ਨੇ ਖਰਚੇ ਡਬਲ ਕਰਾਤੇ। ਹੁਣੇ ਮੰਨ ਲਓ ਆਪਣੇ ਤੋਂ ਬਹੁਤ ਟਾਈਮ ਪਹਿਲਾਂ ਦੀਆਂ ਬੀਜੀਆਂ ਹੋਈਆਂ ਕਣਕਾਂ ਸੀ ਇਹ, ਘੱਟੋ ਘੱਟ ਹਫ਼ਤਾ ਹਫ਼ਤਾ ਦਸ ਦਸ ਦਿਨ ਪਹਿਲਾਂ ਦੀਆਂ। ਇਹ ਇੱਕ ਨਵੰਬਰ ਦੇ ਅੱਟ ਸੈੱਟ ਵਾਲੀਆਂ ਕਣਕਾਂ ਸੀ ਜਿਹੜੀਆਂ ਹਜੇ ਦੁਬਾਰਾ ਜੰਮੀਆਂ ਨਹੀਂ ਹੈਗੀਆਂ, ਦੁਬਾਰਾ ਬੀਜਣੀਆਂ ਪੈ ਗਈਆਂ। ਚਲੋ ਬਾਕੀ ਰੱਬ ਦੇ ਰੰਗ ਹਨਾ। ਚੱਲਦੇ ਆ, ਤੁਹਾਨੂੰ ਦਿਖਾ ਕੇ ਲਿਆਉਣਾ ਮੈਂ ਉਹ ਜਿਹੜੇ ਉਧਰ ਇਹਨਾਂ ਨੇ ਸੱਤ ਸਾਢੇ ਸੱਤ ਕਿੱਲੇ ਬੀਜੇ, ਦੇਖਦੇ ਆ ਕਿੰਨੀ ਕਿੰਨੀ ਕੁ ਜੰਮੇ ਉਹ, ਕਰਦੇ ਆ ਚੈੱਕ ਜਾ ਕੇ।
ਬਾਹਲਾ ਯਾਰ ਕੰਮ ਔਖਾ ਹੋ ਜਾਂਦਾ। ਉਹ ਸਾਹਮਣੇ ਪੀਲੀ ਜਿਹੀ ਮੋਟਰ ਆ, ਉਹ ਸਾਹਮਣੇ ਜਿਹੜੀ ਵਿਚਾਲੇ ਰਹਿੰਦੀ ਆ ਸੈਂਟਰ 'ਚ ਐਨ ਸਕਰੀਨ ਦੇ ਥੱਲੇ। ਇੱਧਰ ਕਿਵੇਂ ਅੱਗ ਲਾਈ ਇਹਨਾਂ ਨੇ, ਸਾਰੇ ਸਫੈਦੇ ਹੀ ਫੂਕ ਤੇ ਪਤੰਦਰਾਂ ਨੇ। ਪਤਾ ਨਹੀਂ ਆਪ ਲਾਈ ਆ, ਪਤਾ ਨਹੀਂ ਕਿਸੇ ਨੇ ਲਾਈ ਆ। ਐਡਾ ਕਮਲਾ ਤਾਂ ਵੀ ਪੁੱਟਦਾ ਨਹੀਂ ਹੁੰਦਾ ਬੰਦਾ, ਵਾਹ ਸਕਦਾ ਇਹਨੂੰ ਹਨਾ। ਉਦਾਂ ਅੱਧ ਤੋਂ ਵੱਧ ਸਫੈਦੇ ਫੂਕ ਤੇ ਵਿੱਚ ਮੱਚ ਵੀ ਬਹੁਤ ਗਏ, ਕਿੰਨੇ ਡਿੱਗੇ ਪਏ ਨੇ ਵਿੱਚ। ਮੈਂ ਆਹ ਦੇਖ ਲਓ ਕੀ ਹਾਲਾਤ ਨੇ। ਮੈਂ ਤਾਂ ਇੱਧਰ ਨੂੰ ਆਇਆ ਹੀ ਅੱਜ ਆ ਯਾਰ, ਬਹੁਤ ਘਰਾਂ ਦੀ ਕਣਕ ਖਰਾਬ ਹੋਈ ਆ। ਆ ਮਹੀਨੇ ਤੋਂ ਉੱਪਰ ਦੀ ਕਣਕ ਆ, ਇਹ ਸਿੱਟੀ ਹੋਈ ਆ ਕਣਕ ਉੱਪਰ ਇਹ, ਪਰ ਗਲ ਜਾਣੀ ਆ ਜਿਹੜੇ ਹਿਸਾਬ ਨਾਲ ਪਾਣੀ ਖੜਾ ਇਹ ਚ। ਕੱਲ ਦੇ ਤਾਂ ਸਾਨੂੰ ਲਾਈਟ ਨਹੀਂ, ਪਰਸੋਂ ਪਰਸੋਂ ਦਾ ਭਰਿਆ ਹੋਇਆ ਇਹ। ਲਓ ਕਿੰਨੇ ਕੁ ਘਰਾਂ ਦੀ ਯਾਰ ਕਣਕ, ਮੈਂ ਕਹਿੰਦਾ ਆ ਪੰਜਵਾਂ ਘਰ ਆ ਇਹਦੇ ਵੀ ਅੱਧ ਪਚੱਧ ਜਿਹਾ ਹੀ ਜੰਮਿਆ ਹੋਇਆ ਦੇਖ ਲਓ। ਆ ਜਿੰਨਾ ਆਹ ਸਾਰਾ ਆਹ ਵਾਲੀ ਕਣਕ ਦੇ ਉੱਪਰਲੇ ਪਾਸੇ ਜਗ੍ਹਾ ਦਿੰਦੀ ਆ ਬਿਨਾਂ ਕਣਕ ਤੋਂ ਖਾਲੀ ਖੇਤ, ਇਹ ਸਾਰੀ ਦੁਬਾਰਾ ਬੀਜੀ ਹੋਈ ਆ। ਇਹ ਰੋਜ਼ ਵੀ ਖੜੇ ਨੇ। ਇਹ ਆ ਸਫੈਦਿਆਂ ਨੇ ਘਰ ਬਣਾਤਾ ਇਹਨਾਂ ਦਾ ਇੱਥੇ। ਅੱਗੇ ਨਾ ਸਾਡੇ ਅੱਜ ਤੋਂ ਮੰਨ ਲਓ ਸੱਤ ਅੱਠ ਸਾਲ ਪਹਿਲਾਂ ਗਿਣਵੇਂ ਇੱਕ ਦੋ ਕੁ ਰੋਜ਼ ਆਏ ਸੀ, ਜਿਵੇਂ ਕਿਤੋਂ ਭੁੱਲ ਭੁੱਲ ਕੇ ਆਏ ਹੁੰਦੇ ਆ। ਉਦੋਂ ਇੱਥੇ ਇੱਕ ਆ ਸਾਹਮਣੇ ਉਹ ਕਲੋਨੀ ਜੀ ਬਣਦੀ ਆ, ਉੱਥੇ ਕਹਿੰਦਾ ਚੱਲਦਾ ਸੀਗਾ ਆਪਣੇ, ਸੌਰੀ ਗੰਨਾ ਸੀਗਾ ਉੱਥੇ ਕਿਸੇ ਦਾ ਬੀਜਿਆ ਦੋ ਕੁ ਕਿੱਲੇ ਆਪਣੇ ਨਾਲ ਦੇ ਪਿੰਡ ਦਿਆਂ ਦਾ। ਤੇ ਉਹ ਗੰਨੇ ਦੇ ਵਿੱਚ ਮੰਨ ਲਓ ਰਹਿਣ ਲੱਗ ਗਿਆ ਕਿ ਹੌਲੀ ਹੌਲੀ ਵਾਧਾ ਹੁੰਦਾ, ਅੱਜ ਹੋਰ ਕੱਲ੍ਹ ਹੋਰ, ਅੱਜ ਹੋਰ ਕੱਲ੍ਹ ਹੋਰ, ਕਰਦੇ ਕਰਾਉਂਦੇ ਇਹਨਾਂ ਦਾ ਇੰਨਾ ਵਾਧਾ ਹੋ ਗਿਆ, ਪੱਚੀ ਤੀਹ ਹੋ ਗਏ ਹੁਣ ਇਹ। ਤੇ ਉਸ ਤੋਂ ਬਾਅਦ ਹੁਣ ਇਹਨਾਂ ਨੂੰ ਜਗ੍ਹਾ ਮਿਲ ਗਈ, ਆਲੇ ਦੁਆਲੇ ਕਲੋਨੀਆਂ ਜਿਹੜੀਆਂ ਜਗ੍ਹਾ ਖਰੀਦੀ ਜਾਂਦੀਆਂ ਨੇ, ਕੋਈ ਏਕੜ ਸਫੈਦੇ ਲਾਈ ਜਾਂਦਾ, ਕੋਈ ਊਂ ਜੰਗਲ ਬਣੇ ਪਏ ਨੇ। ਆਹ ਲਓ ਜੀ, ਆਹ ਕਣਕ ਆ ਸਾਰੀ, ਕਿੰਨਾ ਏਰੀਆ ਜਿਹੜਾ ਦੁਬਾਰਾ ਬੀਜਣਾ ਪੈ ਗਿਆ। ਦੇਖ ਲਓ ਕਿੱਥੇ ਤੱਕ ਨਿਗਾਹ ਜਾਂਦੀ ਆ, ਸਾਰੀ ਕਣਕ ਦੁਬਾਰਾ ਬੀਜੀ ਆ। ਨਹੀਂ ਹੁਣ ਨੂੰ ਇਹ ਸਵਾ ਮਹੀਨੇ ਦੀ ਕਣਕ ਹੋਣੀ ਸੀ, ਕਿਹੜੇ ਵੇਲਿਆਂ ਦੀ ਬੀਜੀ ਹੋਈ ਸੀਗੀ ਇਹ। ਉਹਨਾਂ ਨੂੰ ਵੀ ਦਿਖਾ ਲਈਏ, ਕਰ ਲਈਏ ਨੇੜੇ। ਆਓ ਬਈ ਸੱਜਣੋ, ਆਹ ਖੜੇ ਆ ਸਾਰੇ, ਸੱਤ ਅੱਠ ਕੀ ਨੇ ਹਜੇ ਤਾਂ। ਇਹਨਾਂ ਦੀ ਮਾਰ ਦੇਖ ਲਓ ਕਿੱਥੇ ਤੱਕ ਆ। ਆਪਣੇ ਇਹ ਰਾਤ ਨੂੰ ਮੋਟਰ ਕੋਲੇ ਉੱਥੇ ਵੀ ਇਹਨਾਂ ਦੀਆਂ ਮੀਂਗਣਾਂ ਜਿਹੀਆਂ ਪਈਆਂ ਨੇ ਇਹਨਾਂ ਦੀਆਂ। ਇਹ ਜਿੱਥੇ ਅੱਜ ਇਹਨਾਂ ਨੇ ਮੰਨ ਲਓ ਗੋਹਾ ਕਰਤਾ, ਲਿੱਦ ਕਰਤੀ ਹੈ ਨਾ, ਹਫਤਾ ਪਰ ਉਸੇ ਉਹਦੇ ਉੱਤੇ ਉੱਤੇ ਹੀ ਕਰੀ ਜਾਣੀ ਆ। ਦਿਲੋਂ ਜਮਾਂ ਵੀ ਇੱਧਰ ਉੱਧਰ ਨਹੀਂ ਕਰਦੇ, ਇੱਕੋ ਜਗ੍ਹਾ ਢੇਰੀ ਲਾ ਦਿੰਦੇ ਨੇ ਇਹ। ਰੋਜ਼ਾਂ ਦਾ ਇਹੋ ਜਿਹਾ ਸਿਸਟਮ ਆ। ਸਾਰਾ ਖਰਚਾ ਡਬਲ ਪੈ ਗਿਆ। ਦੇਖੋ ਪਹਿਲਾਂ ਵਾਹ ਵਹਾਈ ਹੋਈ ਇਹਨਾਂ ਨੇ ਬੀਜੀ ਸੀ ਪਹਿਲਾਂ, ਇਹ ਪਾਣੀ ਭਰ ਕੇ ਵੱਟਾਂ ਪਾ ਕੇ ਜਿਵੇਂ ਕਿਆਰੇ ਤਿਆਰ ਕਰਤੇ ਸੁੱਕੇ ਹੀ, ਉਹ ਤੋਂ ਬਾਅਦ ਪਾਣੀ ਭਰ ਕੇ ਛਿੱਟਾ ਮਾਰਤਾ। ਪਿਛਲੇ ਸਾਲ ਵੀ ਇਹਨਾਂ ਨੇ ਬੀਜੇ ਸੀਗੇ ਤਿੰਨ ਚਾਰ ਕੁ ਕਿੱਲੇ, ਬਹੁਤ ਵਧੀਆ ਕਣਕ ਹੋਈ ਸੀ ਪਿਛਲੇ ਸਾਲ।
ਤੇ ਆਮ ਨਾਲੋਂ ਝਾੜ ਵੀ ਕੁਆਂਟਲ ਦੋ ਕੁਆਂਟਲ ਵੱਧ ਸੀਗਾ। ਐਤਕੀ ਵੀ ਇਹਨਾਂ ਨੇ ਉਹੀ ਸਿਸਟਮ ਕਰਿਆ, ਸਾਰੀ ਉਵੇਂ ਬੀਜਤੀ ਤੇ ਐਤਕੀ ਜੰਮੀ ਹੋਈ ਨਹੀਂ ਕਣਕ, ਪਤਾ ਨਹੀਂ ਕੀ ਹੋਇਆ ਹਨਾ। ਆ ਸਾਰੀ ਦੇਖ ਲਓ, ਆਹ ਮੋਟਰ ਤੇ ਤਾਂ ਮੰਨ ਲਓ ਜਮਾਂ ਹੀ ਦਾਣਾ ਵੀ ਨਹੀਂ ਹੋਇਆ, ਸਾਰੀ ਦੁਬਾਰਾ ਬੀਜਣੀ ਪੈ ਗਈ। ਸਾਢੇ ਸੱਤ ਪੌਣੇ ਅੱਠ ਕਿੱਲੇ ਨੇ ਮੈਨੂੰ ਲੱਗਦਾ ਇੱਥੇ ਇਹਨਾਂ ਦੇ। ਤੇ ਆਪਣੇ ਨਾਲ ਜਿਹੜਾ ਉੱਧਰ ਦਿਖਾਇਆ ਤੁਹਾਨੂੰ ਇੱਕ ਕਿਆਰਾ ਉਹ ਹੋ ਗਿਆ, ਇੱਕ ਮੋਟਰ ਹੋਰ ਆ ਉੱਥੇ ਵੀ ਕਹਿੰਦੇ ਖਾਣੀ ਬਿੱਗਾ ਖੰਡ ਦੋ, ਨਾ ਸੌਰੀ ਬਿੱਗਾ ਕਹਤਾ, ਕਿੱਲਾ ਦੋ ਕਿੱਲੇ ਖਾਣੀ ਦੁਬਾਰਾ ਬੀਜੇ ਹਨਾ। ਇਹ ਹੁਣ ਰੱਬ ਜਾਣੇ ਮੌਸਮ 'ਚ ਹੋ ਗਈ, ਕਹਿੰਦੇ ਦਾਣੇ ਗਲ ਗਏ ਵੀ ਕਣਕ ਭਿਉਂ ਕੇ ਬੀਜੀ ਹੋਈ ਸੀ, ਪਾਣੀ ਖੜਾ ਰਹਿ ਗਿਆ ਤੇ ਦਾਣੇ ਉਹ ਗਲ ਗਏ। ਜੇ ਆਪਾਂ ਦਾਣੇ ਗਲਣ ਦਾ ਸੋਚੀਏ, ਪਿਛਲੇ ਸਾਲ ਵੀ ਤਾਂ ਉਹੀ ਦਾਣੇ ਸੀ, ਉਵੇਂ ਹੀ ਬੀਜੀ ਸੀ ਪਿਛਲੇ ਸਾਲ ਵੀ। ਇਹ ਮੇਰੇ ਹਿਸਾਬ ਨਾਲ ਐਤਕੀ ਨਾ ਪਹਿਲਾਂ ਸੀਗੀ ਗਰਮੈਸ਼, ਗਰਮੈਸ਼ ਨਾਲ ਪਾਣੀ ਖੜਨ ਕਰਕੇ ਠੰਡੇ ਮੌਸਮ 'ਚ ਦਾਣਾ ਖਰਾਬ ਨਹੀਂ ਹੁੰਦਾ। ਉਦੋਂ ਸੀਗੀ ਗਰਮੈਸ਼ ਨਵੰਬਰ ਦੇ ਮੰਨ ਲਓ ਪਹਿਲੇ ਹਫ਼ਤੇ ਦੇ ਵਿੱਚ, ਐਡੀ ਕੋਈ ਖਾਸ ਠੰਡ ਨਹੀਂ ਸੀਗੀ। ਇਹ ਮੇਰੇ ਹਿਸਾਬ ਨਾਲ ਉਹਦੇ ਨਾਲ ਗਰਮੈਸ਼ ਨਾਲ ਗੜਬੜ ਹੋਈ ਆ ਇਹ। ਬਾਕੀ ਹੁਣ ਰੱਬ ਦੇ ਰੰਗ ਆ ਭਾਈ, ਧਿਆਨ ਰੱਖਿਆ ਕਰੋ, ਦੁਬਾਰਾ ਦੁਬਾਰਾ ਖਰਚੇ ਕਰਨੇ ਔਖੇ ਬਹੁਤ ਨੇ, ਕੀ ਕਹਿ ਸਕਦਾ ਬੰਦਾ ਹਨਾ। ਹੁਣ ਜੇ ਆਪਾਂ ਕਹਿੰਦੇ ਆ ਵੀ ਰੌਣੀ ਕਰਕੇ ਬੀਜਣੀ ਚਾਹੀਦੀ ਆ, ਹੁਣ ਆ ਵੀ ਦੇਖ ਲਓ, ਆਹ ਤਾਂ ਮੰਨਿਆ ਆਪਾਂ ਵੀ ਉਹ ਪਾਣੀ ਭਰ ਕੇ ਛਿੱਟਾ ਮਾਰਿਆ ਹੋਇਆ ਸੀਗਾ, ਪਿਛਲੇ ਸਾਲ ਵੀ ਇੱਥੇ ਐਵੇਂ ਬੀਜੀ ਇਹਨਾਂ ਨੇ। ਜਿਹੜਾ ਆਹ ਖੇਤ ਆ, ਇਹ ਖੇਤ ਚੌਲ ਪਹਿਲਾਂ ਅਗੇਤੇ ਵੱਢ ਕੇ ਰੌਣੀ ਕਰਕੇ ਖੇਤ ਬੀਜਿਆ ਹੋਇਆ ਸੀ। ਵਜ੍ਹਾ ਕੀ ਹੋਈ, ਰੌਣੀ ਕਰਨ ਤੋਂ ਬਾਅਦ ਜਿਵੇਂ ਖੇ ਦੂਜੇ ਚੌਲ ਵੱਢਦੇ ਸੀ, ਖੇਤ ਥੋੜ੍ਹਾ ਜਿਹਾ ਚੜ੍ਹ ਗਿਆ, ਸੁੱਕ ਗਿਆ, ਉਹ ਤੋਂ ਬਾਅਦ ਬਿਜਾਈ ਕਰਤੀ, ਪੂਰਾ ਜੰਮਿਆ ਨਹੀਂ। ਫਿਰ ਇਹਨਾਂ ਨੇ ਪੱਚੀਆਂ ਕੁ ਦਿਨਾਂ ਤੇ ਪਾਣੀ ਲਾ ਕੇ ਛਿੱਟਾ ਮਾਰਤਾ ਕਣਕ ਭਿਉਂ ਕੇ, ਉਹ ਵੀ ਨਹੀਂ ਚੱਜ ਨਾਲ ਜੰਮੀ ਤੇ ਫਿਰ ਇਹ ਬੀਜਣੀ ਪੈ ਗਈ। ਆ ਤੁਹਾਨੂੰ ਪੁਰਾਣੀ ਕਣਕ ਵਿੱਚ ਦੀਂਦੀ ਹੋਣੀ ਆ, ਦੇਖੋ ਆ ਵਿੱਚ ਵਿੱਚ ਕੋਈ ਕੋਈ ਡਾਲ ਕਿਤੇ ਕਿਤੇ ਦੀਂਦੇ ਆ ਨਾ, ਇਹ ਵੀ ਹੁਣ ਦੁਬਾਰਾ ਬੀਜਣੀ ਪੈ ਗਈ। ਆਹ ਗੇੜਾ ਵੀ ਵਿਚਾਲੇ ਦੁਬਾਰਾ ਦੇਣਾ ਪਿਆ ਇੰਨਾ ਕੁ। ਆਜੋ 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 ਆਜੋ, ਬਸ ਸੱਦ ਉਹਨਾਂ ਨੂੰ ਕਿ ਆਜੋ।
ਆ ਜਾ।
ਉਹ ਤੇ ਡਲਾ ਹਿੱਟਿਆ ਉਹਦੇ ਕੋ ਗਿਆ। ਆ ਜਾ ਆ ਜਾ ਆ ਜਾ ਆ ਜਾ ਆ ਜਾ, ਤੂੰ ਵੀ ਆ ਜਾ ਰੇ, ਆ ਜਾਓ, ਭੱਜੋ ਨਾ, ਉਰੇ ਆਓ।
ਹੂੰ।
ਤਿੰਨੇ ਹੀ ਆ ਗਏ ਬਾਜ ਕੋਲੇ।
ਪਿਆਰੇ।
ਪਿਆੜੇ ਪਿਆੜੇ, ਡਰਾ ਨਾ ਬਾਜ, ਡਰਾ ਨਾ। ਉਹ ਬਹਿ ਗਿਆ ਕੋਲੇ ਹੈ। ਉਹ ਵੱਧ ਭੱਜਦੇ ਆ, ਇਹ ਕਾਲਾ ਤੇ ਉਹ ਵੱਧ ਕਰਦਾ।